ਸਤਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ, ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ, ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ, ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ, ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ, ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ, ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ, ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ, ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ, ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ, ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ, ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ, ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ, ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ, ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ, ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ, ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ, ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ।
ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ। RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ। RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ। RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ। ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ। RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ। ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ। ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ।
ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਬਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਬਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਬਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਬਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ।
ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਵਾਹਿ ਸ੍ਰੀ ਰਾਗ ਮਹਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ।
ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ।
ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨੋ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ।
ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਟੂਟਈ ਹਉਮੈ ਪੀੜ ਨ ਜਾਏ, ਗੁਰ ਪ੍ਰਸਾਦੀ ਮਨ ਬਸੈ ਨਾਮੇ ਰਹੇ ਸਮਾਏ। ਗੁਰ ਸਬਦੀ ਹਰ ਪਾਈਐ ਬਿਨ ਸਬਦੇ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ ਦੂਜਾ ਅਵਰ ਨ ਕੋਏ, ਸ਼ਬਦ ਸਲਾਹੀ ਮਨ ਵਸੈ ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ ਜੈ ਭਾਵੇ ਤੇ ਦੇ। ਹਉਮੈ ਸਭਾ ਗਣਤ ਹੈ ਗਣਤੇ ਨਉ ਸੁਖ ਨਾਹੇ, ਬਿਨ ਗੁਰ ਕੀ ਕਾਰ ਕਮਾਵਣੀ ਬਿਖੀ ਮਹਿ ਸਮਾਏ। ਬਿਨ ਨਾਮੈ ਠੌਰ ਨ ਪਾਇਨੀ ਜਮਪੁਰ ਦੁਖ ਸਹਾਇ। ਜੀਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ, ਗੁਰ ਪ੍ਰਸਾਦੀ ਬੂਝੀਐ ਤਾਂ ਪਾਏ ਮੋਖ ਦਵਾਰ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ।